ਬਾਤ ਤੇ ਜੋ ਇਸ਼ਨਾਨ
ਜੋ ਇਸ਼ਨਾਨ।
ਤੇਰੇ ਤੇ ਤੁਮ ਡਗਨ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਨਾਨਕ ਹਰ ਗੁਣ ਗਾਏ ਚਾਰ ਸਗਲ ਜੰਜਾਲ ਮਲ ਜੁਗਤ ਬੰਧਨ ਪਰੇ।
ਵਾਹਿਗੁਰੂ।
ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਈਐ
ਸਭ ਨਾਨਕ ਬ੍ਰਹਮ ਪਸਾਰੋ।
ਹੋਈ।
ਸਤਿਗੁਰ ਸਾਜਾ ਮਿਲਿਆ।
ਨਾਨਕ ਨਾਮ ਮਿਲੈ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਲਾ। ਰਾਗ ਏਕ ਸੰਗ ਪੰਚ ਬਲੰਗਣ ਸੰਗ ਪਾਇਆ ਆਠੋ ਨੰਦਨ। ਪ੍ਰਥਮ ਰਾਗ ਭੈਰੋ ਵੈ ਕਲਈ, ਪੰਚ ਰਾਗ ਨੀਸਾ ਕੋਚਰਈ। ਪ੍ਰਥਮ ਭੈਰਵੀ ਬਿਲਾਵਲੀ, ਪੁੰਨਿਆ ਕੀ ਗਾਵੈ ਮੰਗਲੀ। ਉਹਨਾਂ ਦੇ ਕੀ ਕੀ ਪਈ ਵਾਰੀ, ਇਹ ਭੈਰੋਂ ਕੀ ਪੰਚੋ ਨਾਰੀ। ਪੰਜ ਮਰਦ ਸਾਖ ਸੁਨਾ ਭੌਰ ਆਨੰਦ ਗਾਏ, ਆਸਤ ਮਾਲ ਕੋ ਸੰਗ ਸੰਗ ਲਾਏ। ਪੁੰਨ ਆਇਓ ਡੋਲ। ਪੰਜ ਨਾਰ ਸੰਗ ਅਰਧ ਸੁਤ, ਉਠੈ ਤਾਨ ਕਲੋਲ। ਗਾਇਨ ਤਾਲ ਮਿਲਾਵਈ, ਤਰੰਗੀ ਦੇਵ ਕਰੀ ਆਈ, ਬਸੰਤੀ ਸੰਤੂਰ।